ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਡੇਰਾ ਸੰਤ ਬਾਬਾ ਸਾਧੂ ਸਿੰਘ ਪਿੰਡ ਗਾਖਲ ਵਿਖੇ 15ਵਾਂ ਕਬੱਡੀ ਕੱਪ ਅਤੇ ਚੌਥਾ ਟਰੈਕਟਰ ਤਵੀਆਂ ਮੁਕਾਬਲਾ ਧੰਨ ਧੰਨ ਬਾਬਾ ਸਾਧੂ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਨ੍ਹਾਂ ਵਿੱਚ ਸੰਤ ਬਾਬਾ ਸੁਖਵੰਤ ਸਿੰਘ ਜੀ, ਪੰਥਕ ਢਾਡੀ ਜਥਾ ਮਨਜੋਤ ਸਿੰਘ ਬੈਂਸ ਤੇ ਹੋਰ ਰਾਗੀ ਢਾਡੀ ਅਤੇ ਕਵੀਸ਼ਰੀ ਜਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਗਿਆ। ਇਸ ਮੌਕੇ ਤੇ ਟਰੈਕਟਰ ਤਵੀਆਂ ਮੁਕਾਬਲਾ ਅਤੇ ਜਗਾੜੂ ਟਰੈਕਟਰ ਤਵੀਆਂ ਮੁਕਾਬਲਾ, ਸਿੰਪਲ ਟਰੈਕਟਰ ਤਵੀਆਂ ਮੁਕਾਬਲਾ ਕਰਵਾਇਆ ਗਿਆ। ਇਸ ਮੌਕੇ ਤੇ ਕਬੱਡੀ ਆਲ ਓਪਨ ਕਲੱਬਾਂ ਦੇ ਮੁਕਾਬਲੇ ਕਰਵਾਏ। ਫਾਈਨਲ ਮੁਕਾਬਲਾ ਗਾਖਲ ਅਤੇ ਲਿੱਦੜਾਂ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ। ਜੇਤੂ ਟੀਮ ਨੂੰ ਪਹਿਲਾ ਇਨਾਮ 71,000 ਰੁਪਏ ਅਤੇ ਦੂਜਾ ਇਨਾਮ 61,000 ਰੁਪਏ ਦਿੱਤਾ ਗਿਆ। 70 ਕਿਲੋ ਭਾਰ ਵਰਗ ਦਾ ਸ਼ੋਅ ਮੈਚ ਗਾਖਲ ਅਤੇ ਖੋਜੇਵਾਲ ਦੀਆਂ ਟੀਮਾਂ ਵਿਚਕਾਰ ਕਰਵਾਇਆ ਗਿਆ। ਇਸ ਦੌਰਾਨ ਲੜਕੀਆਂ ਦਾ ਕਬੱਡੀ ਸ਼ੋਅ ਮੈਚ ਵਿਸ਼ੇਸ਼ ਖਿੱਚ ਦਾ ਕੇਂਦਰ ਰਿਹਾ। ਇਸ ਦੌਰਾਨ ਪਿੰਡ ਦੇ ਸਰਪੰਚ ਬੀਬੀ ਸਰਬਜੀਤ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਕਿਹਾ ਕਿ ਸਾਨੂੰ ਅਜਿਹੇ ਖੇਡ ਮੇਲਿਆਂ ਵਿੱਚ ਵੱਧ ਚੜ੍ਹ ਕੇ ਸ਼ਿਰਕਤ ਕਰਨੀ ਚਾਹੀਦੀ ਹੈ। ਮੁੱਖ ਪ੍ਰਬੰਧਕ ਪੱਪੂ ਗਾਖਲ ਨੇ ਸਮੂਹ ਪ੍ਰਵਾਸੀ ਵੀਰਾਂ, ਖਿਡਾਰੀਆਂ, ਦਰਸ਼ਕਾਂ ਤੇ ਨਗਰ ਨਿਵਾਸੀਆਂ ਦਾ ਸਹਿਯੋਗ ਦੇਣ ਲਈ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਉਹਨਾਂ ਦਾ ਪਿੰਡ ਪੱਧਰ ਦੀ ਕਬੱਡੀ ਕਰਵਾਉਣ ਦਾ ਮਕਸਦ ਨੌਜਵਾਨਾਂ ਨੂੰ ਕਬੱਡੀ ਖੇਡ ਨਾਲ ਜੋੜਨ ਦਾ ਹੈ। ਪੇਸ਼ ਹੈ ਇੱਕ ਰਿਪੋਰਟ।
ਇਹ 15 ਸਾਲ ਤੋਂ ਲਗਾਤਾਰ ਹੋ ਰਿਹਾ। ਇਸ ਤਰ੍ਹਾਂ ਬਹੁਤ ਵਧੀਆ ਉਪਰਾਲਾ ਆ। ਪੱਪੂ ਗਾਖਲ, ਗੋਪੀ ਗਾਖਲ, ਸਾਰਾ ਪ੍ਰਬੰਧਕ ਕਮੇਟੀ, ਸਾਰਾ ਨਗਰ, ਤੇ 15 ਸਾਲ ਤੋਂ ਚੱਲ ਰਿਹਾ ਜੀ। 15ਵਾਂ ਕੱਪ ਆ ਜੀ ਲਗਾਤਾਰ। ਦੇਖੋ, ਪਹਿਲਾਂ ਤਾਂ ਅਸੀਂ ਖੇਡਦੇ ਸੀ, ਫਿਰ ਪੱਪੂ ਆਇਆ, ਤੀਰਥ ਆਇਆ, ਮਾਨੀ ਆਇਆ, ਉਸ ਤੋਂ ਬਾਅਦ ਫਿਰ ਬ੍ਰੇਕ ਲੱਗ ਗਈ ਹੁਣ ਹਨਾ, ਤੇ ਚੱਲਣੀ ਚਾਹੀਦੀ।
ਕੀ ਕਾਰਨ ਹੈਗਾ ਇਹਦੇ ਪਿੱਛੇ ਕਾਰਨ?
ਹਾਂ, ਇਹ ਤਾਂ ਆਪ ਮਹਿਸੂਸ ਹੁਣ ਤੱਕ ਕਬੱਡੀ ਇੱਕ ਏਦਾਂ ਵੀ ਜੌਬ ਵਜੋਂ ਵੀ ਖੇਲ ਸਕਦੇ ਆ, ਇਹ ਚ ਪਰਿਵਾਰ ਵੀ ਸੈੱਟ ਹੋ ਸਕਦਾ, ਤੁਸੀਂ ਵਧੀਆ ਸੈੱਟ ਵੀ ਹੋ ਸਕਦੇ। ਮਤਲਬ ਕਬੱਡੀ ਹੁਣ ਲੱਖਾਂ ਦੀ, ਕਰੋੜਾਂ ਦੀ ਆ ਨਾ, ਤੇ ਹੁਣ ਤਾਂ ਉਹ ਗੱਲ ਹੈ ਨਹੀਂ ਵੀ ਇਹਨਾਂ ਦਾ ਜੁੜਨਾ ਚਾਹੀਦਾ ਸਪੋਰਟਸ ਨਾਲ ਲੋਕਾਂ ਨੂੰ ਹਨਾ।
ਮੈਸੇਜ ਕੀ ਹੈਗਾ ਪਲੇਅਰ ਵਾਸਤੇ?
ਮੈਸੇਜ ਇਹ ਹੈ ਜੀ ਵੀ ਤੁਸੀਂ ਦੇਖੋ, ਨਸ਼ਿਆਂ ਰਹਿਤ ਖੇਲੋ ਤੇ ਵਧੀਆ ਸਪੋਰਟਸ ਨਾਲ ਜੁੜੋ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਓ ਮੁੜ ਕੇ ਹਨਾ।
ਹਾਂ, ਤੁਹਾਡੇ ਬਾਰੇ ਦੁਨੀਆ ਜਾਣਦੀ ਹੈਗੀ, ਪਰ ਜਿਹੜਾ ਨਵਾਂ ਯੂਥ ਆ, ਸ਼ਾਇਦ ਉਹਨਾਂ ਨੇ ਨਹੀਂ ਖੇਲਦੇ ਦੇਖਿਆ ਤੁਹਾਨੂੰ, ਕੋਈ ਯੂਥ ਨਹੀਂ ਜਾਣਦੇ, ਥੋੜਾ ਆਪਣੇ ਬਾਰੇ।
ਮੈਂ ਮੇਜਰ ਗਾਖਲ ਜੀ, ਮੈਂ 92 93 ਵਰਲਡ ਕੱਪ ਦਾ ਕੈਨੇਡਾ ਦਾ ਬੈਸਟ ਸਟਾਪਰ ਆ ਜੀ, ਤੇ 25 ਸਾਲ ਕਬੱਡੀ ਖੇਡੀ ਹੈ ਜੀ ਪੂਰੀ ਦੁਨੀਆ 'ਚ।
ਕੀ ਯਾਦਗਾਰੀ ਪਲ ਰਿਹਾ ਏਡਾ ਵੱਡਾ ਖੇਡ ਜੀਵਨ ਤੁਹਾਡਾ?
ਯਾਦਾਂ ਤਾਂ ਬਹੁਤ ਆ ਜੀ, ਜਿਹੜੀਆਂ ਦੱਸ ਹੀ ਨਹੀਂ ਸਕਦੇ ਨਾ, ਹਰ ਮੈਚ ਹੀ ਯਾਦਗਾਰ ਹੁੰਦਾ ਨਾ।
ਤਾਂ ਇੰਨੇ ਸਮੇਂ
ਮੈਂ ਇੱਥੇ ਇਲੈਕਟ੍ਰਿਸਿਟੀ ਬੋਰਡ 'ਚ, ਬਿਜਲੀ ਬੋਰਡ 'ਚ ਸਪੋਰਟਸ ਕੋਟੇ ਸੀਗਾ।
ਕੀ ਫਰਕ ਕੀ ਆਇਆ ਕਬੱਡੀ ਦੇ ਵਿੱਚ?
ਦੇਖੋ ਭਾਈ, ਮੈਨੂੰ ਪਤਾ ਸੀ ਇਹ ਗੱਲ ਤੁਸੀਂ ਕਰਨੀ ਹੈ। ਜਦੋਂ ਭਾਜੀ ਪੂਰਾ ਸੰਸਾਰ ਹੀ ਬਦਲਾਅ ਆਇਆ, ਵਰਲਡ 'ਚ ਹੀ ਆਇਆ, ਉਹਨਾਂ ਵਿੱਚ ਕਬੱਡੀ 'ਚ ਵੀ ਆਉਣਾ ਹੀ। ਦੇਖੋ, ਕਬੱਡੀ 'ਚ ਪੈਸਾ ਆਇਆ ਹਨਾ, ਇਸ ਕਰਕੇ ਬੱਚਿਆਂ ਨੂੰ ਇਹਨਾਂ ਜੁੜਨਾ ਚਾਹੀਦਾ ਹੀ ਹੈ ਨਾ, ਨਸ਼ੇ ਪਾਣੀਆਂ ਤੋਂ ਦੂਰ ਰਹਿ ਕੇ ਇੱਕ ਵਧੀਆ ਆਪਣੀ ਲਾਈਫ ਸੈੱਟ ਕਰ ਸਕਦੇ ਕਬੱਡੀ 'ਚੋਂ ਤੁਸੀਂ, ਹੈ ਨਾ।
ਪਰ ਪੈਸਾ ਬਹੁਤ ਆ ਗਿਆ ਕਬੱਡੀ ਦੇ ਵਿੱਚ, ਪਰ ਇੰਟਰਨੈਸ਼ਨਲ ਪੱਧਰ ਤੇ ਉਹ ਮੁਕਾਮ ਨਹੀਂ ਮਿਲਿਆ ਇਸ ਖੇਡ ਨੂੰ। ਇਹਦੇ ਵਿੱਚ ਕੀ ਕਾਰਨ?
ਦੇਖੋ, ਇਹ ਤਾਂ ਜਿੱਥੇ ਤੱਕ ਲੱਗਿਆ ਇਕੱਲੇ ਇਹਨੂੰ ਪੰਜਾਬੀ ਲਗਾਈ, ਕੋਈ ਸਰਕਾਰਾਂ ਨੇ ਨਹੀਂ ਇਹਦੇ ਲਈ ਕੁਝ ਵੀ ਕੀਤਾ।
ਇਹਦੇ ਕਾਰਨ ਕੀ ਹੈ?
ਪਤਾ ਨੀ, ਦੇਖੋ ਹੁਣ ਇਹ ਇਦਾਂ ਦੀ ਸਾਰਾ ਦਿਨ ਬੰਦੇ 'ਚ ਬੰਦਾ ਵੱਜਣਾ, ਜੇ ਕਹੀਏ ਵੀ ਇਹ ਕੋਈ ਸੌਖਾ ਕੰਮ ਥੋੜੀ ਹੈ ਨਾ। ਦੇਖੋ, ਜਿਹੜੇ ਸਰਕਾਰਾਂ ਦੇ ਹੱਥ ਹੁੰਦੀਆਂ ਕ੍ਰਿਕਟ ਵਰਗੀਆਂ ਗੇਮਾਂ ਕਿੱਥੇ ਲੈ ਗਏ ਹਨਾ। ਤੋ ਜੋ ਵੀ ਪੰਜਾਬੀਆਂ ਦਾ ਧੱਕਾ ਹੁੰਦਾ, ਮੈਨੂੰ ਤਾਂ ਇਹ ਲੱਗਦਾ ਵੀ ਪੰਜਾਬ ਦੀ ਕਬੱਡੀ ਸੀ, ਤਾਂ ਕਰਕੇ ਗਾਂਹ ਨਹੀਂ ਨਿਕਲੀ ਹੈ ਨਾ।
ਧੰਨ ਧੰਨ ਬਾਬਾ ਸਾਧੂ ਸਿੰਘ ਸਪੋਰਟਸ ਕਲੱਬ, ਧੰਨ ਧੰਨ ਬਾਬਾ ਸਾਧੂ ਸਿੰਘ ਦੇ ਤਪੋਸਥਾਨ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਕਬੱਡੀ ਕੱਪ ਕਰਾ ਰਹੇ ਹਾਂ, ਪਰ ਅਸੀਂ ਪਿੰਡ ਦੇ ਓਪਨ ਕਲੱਬ ਰੱਖੇ ਆ। ਅਸੀਂ ਚਾਹੁੰਦੇ ਵੀ ਇਹ ਨਵੇਂ ਮੁੰਡਿਆਂ ਨੂੰ ਖੇਡਣ ਦਾ ਮੌਕਾ ਮਿਲੇ। ਹਰ ਸਾਲ ਹੀ ਅਸੀਂ ਇੱਦਾਂ ਪਿੰਡ ਪੱਧਰ ਰੱਖਦੇ ਹਾਂ ਜੀ, ਜਿੱਦਾਂ ਕੱਪ ਹੁੰਦੇ ਆ ਜਿਹੜੇ, ਉਹ ਨਹੀਂ ਕਰਾ ਰਹੇ, ਅਸੀਂ ਕਬੱਡੀ ਟੂਰਨਾਮੈਂਟ ਖੇਡਣ ਕਰਾ ਰਹੇ ਹਾਂ। ਇਹਨਾਂ ਨਵੇਂ ਮੁੰਡਿਆਂ ਨੂੰ ਮੌਕਾ ਮਿਲਦਾ ਜੀ।
ਕੀ ਮੈਸੇਜ ਹੈਗਾ ਯੂਥ ਵਾਸਤੇ ਔਰ ਕੀ ਫਾਇਦਾ ਹੋ ਰਿਹਾ ਕਬੱਡੀ ਕੱਪ?
ਇਹ ਕਬੱਡੀ ਦਾ ਯੂਥ ਨਸ਼ਾ ਤੋਂ ਹਟੂਗੀ ਜੀ। ਸਾਰੇ ਪਿੰਡ ਪਿੰਡ ਦਾ ਟੂਰਨਾਮੈਂਟ ਹੋਣੇ ਚਾਹੀਦੇ, ਜਾਂ ਕਿ ਯੂਥ ਨੂੰ ਚੰਗੀ ਸੇਧ ਮਿਲੇ ਤੇ ਨਸ਼ਾ ਨਾ ਹੋਵੇ। ਅਸੀਂ ਚਾਹੁੰਦੇ ਕਿ ਸਾਰਾ ਯੂਥ ਬਚਿਆ ਰਹੇ।
ਤਾਂ ਕੀ ਕੀ ਫਾਇਦਾ, ਗਾਖਲਾ ਪਿੰਡ ਨੂੰ ਕੀ ਫਾਇਦਾ ਹੋ ਰਿਹਾ ਹੈ ਇਹ ਖੇਡਾਂ ਦੇ ਕੱਪ ਦਾ?
ਹਾਂਜੀ।
ਗਾਖਲਾ ਪਿੰਡ ਨੂੰ ਕੀ ਫਾਇਦਾ ਹੋ ਰਿਹਾ?
ਸਾਡੇ ਪਿੰਡ ਨੂੰ ਫਾਇਦਾ ਇਹ, ਸਾਡੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚੇ ਰਹਿਣ, ਸਾਨੂੰ ਇਹ ਫਾਇਦਾ ਹੈ। ਤੇ ਸਾਡੇ ਨਸ਼ਿਆਂ ਤੋਂ ਨੌਜਵਾਨ ਬਚਣ, ਇਹ ਸਾਨੂੰ ਫਾਇਦਾ ਹੈ।
ਤਾਂ ਕਿਹਦਾ ਕਿਹਦਾ ਸਹਿਯੋਗ ਹੈਗਾ ਇਹ ਕਬੱਡੀ ਕੱਪ?
ਸਾਡੇ ਗ੍ਰਾਮ ਪੰਚਾਇਤ ਗਾਖਲ ਤੇ NRI ਵੀਰਾਂ ਦਾ ਬਹੁਤ ਸਹਿਯੋਗ ਆ। ਸਾਨੂੰ ਬੜੇ ਧੰਨਵਾਦੀ ਹਾਂ NRI ਵੀਰਾਂ ਦਾ, ਜਿਹੜਾ ਸਾਡਾ ਇੰਨਾ ਸਹਿਯੋਗ ਦਿੱਤਾ।
ਕਿਹਨਾਂ ਦਾ ਧੰਨਵਾਦ ਕਰਨਾ ਚਾਹੋਗੇ? ਹਾਂਜੀ, ਧੰਨਵਾਦ ਕਿਹਨਾਂ ਦਾ ਕਰਨਾ ਚਾਹੋਗੇ?
ਸਾਰੇ NRI ਵੀਰਾਂ ਦਾ, ਗ੍ਰਾਮ ਪੰਚਾਇਤ ਗਾਖਲ ਦਾ।